ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ, ਫਿਰ ਹਾਜ਼ਰ ਹੋਇਆ ਬਈ ਤੁਹਾਡੀ ਸੇਵਾ ਦੇ ਵਿੱਚ ਬਹੁਤ ਸੋਹਣੇ ਵਰਕ ਵਾਲੇ ਸੂਟ ਲੈ ਕੇ, ਤੇ ਨਾਲ ਇਹਨਾਂ ਦੇ ਉੱਪਰ ਹੈਂਡ ਦਾ ਵੀ ਕੰਮ ਆਊਗਾ ਤੇ ਆਪਣਾ ਪੈਚ ਦਾ ਹੀ ਵਰਕ ਹੈ ਇਹਦੇ ਉੱਪਰ। ਬਹੁਤ ਸੋਹਣੇ ਟ੍ਰੈਂਡਿੰਗ ਵਾਲੇ ਸੂਟ ਹੈ। ਸਟੱਫ ਬਹੁਤ ਜ਼ਿਆਦਾ ਸੋਹਣਾ, ਪੂਰਾ ਓਰੀਜਨਲ ਸਟੱਫ। ਤੁਸੀਂ ਨਿਗਾਹ ਮਾਰ ਲਓ, ਪੀਸ ਮੂੰਹੋਂ ਬੋਲਦੇ ਨੇ ਆਪ। ਲਓ ਜੀ, ਆ ਗਿਆ ਦੁਪੱਟਾ ਇਹਦਾ। ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਪੂਰਾ ਸੋਹਣਾ ਸਟਾਈਲਿਸ਼ ਦੁਪੱਟਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਜੇਕਰ ਹੋਰ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਨਵੀਆਂ ਨਵੀਆਂ ਤੇ ਬਹੁਤ ਹੀ ਸੋਹਣੇ ਵਰਕ ਵਾਲੇ ਸੂਟ। Khalsa Cloth House, ਪਿੰਡ ਖਡਿਆਲ। ਇਹਦੇ ਵਿੱਚ ਚਾਰ ਕਲਰ, ਚਾਰਾਂ ਤੇ ਨਿਗਾਹ ਮਾਰ ਲਓ, ਪੰਜ, ਸੌਰੀ, ਪੰਜ ਕਲਰ ਆਉਣਗੇ। ਰੱਖੋ। ਲਓ ਜੀ, ਬਹੁਤ ਸੋਹਣੇ ਕਲਰ ਨੇ। ਆ ਦੇਖੋ ਤੁਸੀਂ, ਪੀਕੌਕ ਕਲਰ ਤੇ ਇਹ ਵਾਲਾ ਆ ਗਿਆ ਗ੍ਰੀਨ, ਇਹ ਵੀ ਰੱਖੋ ਜੀ। ਇੱਕ ਬਲੈਕ ਦੇਖੋ, ਬਹੁਤ ਸੋਹਣਾ ਪੀਸ ਬਲੈਕ ਤੇ ਆਊਗਾ ਦੁਪੱਟਾ ਨਾਲ ਸੇਮ। ਬਾਜੂ ਵਰਕ ਵੀ ਇਹਦੇ ਨਾਲ ਹੈ, ਸਲਵਾਰ ਤੇ ਵੀ ਕਰ ਸਕਦੇ ਹੋ ਜੇਕਰ ਆਪਣਾ ਮਨ ਹੋਵੇ। ਤੇ ਬਾਜੂ ਤੇ ਸਲਵਾਰ ਦਾ ਵਰਕ ਵੀ ਇਹਦੇ ਵਿੱਚ ਆਊਗਾ ਸੂਟਾਂ ਦੇ। ਬਹੁਤ ਸੋਹਣੇ ਪੀਸ ਨੇ। ਇੱਕ ਇੱਕ ਕਰਕੇ ਤੁਸੀਂ ਦੇਖਦੇ ਜਾਓ ਪੰਜੇ ਕਲਰ। ਤਿੰਨ ਕਲਰ ਇਹ ਹੋ ਗਏ, ਬਲੈਕ, ਮੋਰ ਪੰਖੀ ਤੇ ਗ੍ਰੀਨ। ਬਹੁਤ ਸੋਹਣਾ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣੇ ਸਟੱਫ ਲੱਗੇ ਹੋਏ ਨੇ, ਪੂਰੇ ਓਰੀਜਨਲ ਬੇਸ। ਵਿਆਹ ਸ਼ਾਦੀਆਂ ਵਾਲੇ ਪਾਰਟੀ ਵੀਅਰ ਸੂਟ ਨੇ। ਤੇ ਅਗਲਾ ਕਲਰ ਦੇਖੋ ਜੀ, ਲਓ। ਰਾਣੀ ਸ਼ੇਡ ਦੇ ਵਿੱਚ ਸੂਟ ਹੈ। ਹੋ ਸਕਦਾ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਤਾ ਲੱਗਾ, ਰਾਣੀ ਸ਼ੇਡ ਦੇ ਵਿੱਚ ਹੈ ਇਹ, ਜਿਹੜਾ ਕਿ ਵਿਆਹ ਸ਼ਾਦੀਆਂ ਦੇ ਵਿੱਚ ਪਹਿਲੀ ਪਸੰਦ ਹੁੰਦਾ ਭੈਣਾਂ ਦੀ। ਚਾਰੇ ਕਲਰ ਬਹੁਤ ਟੌਪ ਦੇ ਨੇ, ਪੂਰੇ ਸੋਹਣੇ ਕਲਰ। ਤੇ ਪੰਜਵਾਂ ਕਲਰ ਵੀ ਤੁਸੀਂ ਦੇਖ ਲਓ, ਆਹ ਵਾਲਾ ਕਲਰ ਆ ਜਾਊਗਾ ਪੰਜਵਾਂ। ਲਓ ਜੀ, ਨਵਾਂ ਜੀ ਸ਼ੇਡ ਹੈ, ਬਹੁਤ ਸੋਹਣੇ ਸੂਟ ਹੈ। Khalsa Cloth House, ਪਿੰਡ ਖਡਿਆਲ। ਤੁਸੀਂ ਸਾਡੇ ਤੋਂ ਆ ਕੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਚੀਜ਼ਾਂ, ਲੇਟੈਸਟ ਵੈਰਾਈਟੀਆਂ ਸ਼ਾਪਿੰਗ ਕਰ ਸਕਦੇ ਹੋ। ਰੇਟ ਬਿਲਕੁਲ ਜੈਨੂਅਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।